ਆਹ ਤੁਸੀਂ ਦੇਖ ਸਕਦੇ ਹੋ ਜੀ, ਸਾਹਮਣੇ ਪੱਖੋਵਾਲ ਰੋਡ ਦਾ ਫਲਾਈਓਵਰ ਨਜ਼ਰ ਆ ਰਿਹਾ ਹੈ। ਆਹ ਤੁਸੀਂ ਦੇਖੋ ਕਿੰਨਾ ਵਧੀਆ ਲੱਗਦਾ ਡਿਜ਼ਾਈਨ। ਇਹ ਪੱਖੋਵਾਲ ਰੋਡ ਦਾ ਫਲਾਈਓਵਰ ਹੈਗਾ। ਸਾਹਮਣੇ ਗੱਡੀਆਂ ਆਂਦੀਆਂ, ਲੈਫਟ ਸਾਈਡ ਜਾ ਕੇ ਹੀਰੋ ਬੇਕਰੀ ਚੌਂਕ ਤੇ ਪਹੁੰਚਦੀਆਂ, ਭਾਈਵਾਲਾ ਚੌਂਕ ਤੇ ਪਹੁੰਚਦੀ ਹੈ। ਇੱਧਰ ਇਹ ਉੱਪਰ ਜਦ ਅਸੀਂ ਨਹਿਰ ਤੋਂ ਆਉਂਦੇ ਹਾਂ, ਉੱਪਰੋਂ ਜਦ ਫਲਾਈਓਵਰ ਲੈਂਦੇ ਹਾਂ ਤੇ ਇਹ ਫਲਾਈਓਵਰ ਬਣਿਆ ਹੋਇਆ ਕਾਫੀ ਵਧੀਆ ਨਜ਼ਰ ਆ ਰਿਹਾ। ਆਹ ਤੁਸੀਂ ਦੇਖ ਸਕਦੇ ਹੋ ਸਮਾਰਟ ਸਿਟੀ। ਹੁਣ ਲੱਗਦਾ ਪਿਆ ਕਿ ਅਸੀਂ ਵੱਡੇ ਸ਼ਹਿਰ 'ਚ ਆਏ ਹਾਂ, ਸਮਾਰਟ ਸਿਟੀ ਲੱਗ ਰਿਹਾ। ਦੇਖੋ ਕਾਰਾਂ ਇੱਥੋਂ ਆਉਂਦੀਆਂ, ਕਾਰਾਂ ਇੱਧਰੋਂ ਆਉਣਗੀਆਂ ਤੇ ਇੱਥੋਂ ਯੂ ਟਰਨ ਲੈ ਕੇ ਫਿਰ ਸਿੱਧਾ ਜਾਣਗੀਆਂ ਜੀ BRS ਨਗਰ, ਸਰਾਭਾ ਨਗਰ ਦੇ ਵਿੱਚ। ਇਹ ਗੱਡੀਆਂ ਜਿਹੜੀ ਆ ਰਹੀਆਂ, ਜ਼ਿਆਦਾਤਰ ਤੁਸੀਂ ਗੱਡੀਆਂ ਦੇਖ ਰਹੇ ਹੋ, ਇਹ ਗੱਡੀਆਂ ਲੈਫਟ ਹੀ ਘੱਟ ਜਾ ਰਹੀਆਂ ਪਰ ਰਾਈਟ ਜ਼ਿਆਦਾ ਜਾ ਰਹੀਆਂ। ਸਾਹਮਣੇ ਲੋਕੀ ਲੈਫਟ ਲੈਣਗੇ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਪੱਖੋਵਾਲ ਰੋਡ ਦਾ ਫਲਾਈਓਵਰ ਹੈਗਾ, ਤੁਹਾਨੂੰ ਦਿਖਾਇਆ। ਇਹ ਨਹਿਰ ਤੋਂ ਜਦ ਆਪਾਂ ਜਾਂਦੇ ਹੈਗੇ ਜੀ ਭਾਈਵਾਲਾ ਚੌਂਕ ਤੱਕ ਤੇ ਇਹ ਫਲਾਈਓਵਰ ਯੂਜ਼ ਕਰਦੇ ਆ। ਨੀਚੇ ਵੀ ਲੋਕੀ ਜਾਂਦੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਵਧੀਆ ਡਿਜ਼ਾਈਨ ਬਣਿਆ ਹੋਇਆ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਦਾਂ ਹੀ ਤੁਹਾਨੂੰ ਸਮਾਰਟ ਸਿਟੀ ਦੇ ਦਰਸ਼ਨ ਅਸੀਂ ਕਰਾਉਂਦੇ ਰਵਾਂਗੇ। ਖੜੇ ਸੀਗੇ, ਸੋਚਿਆ ਵੀਡੀਓ ਬਣਾਈਏ, ਤੁਹਾਨੂੰ ਦਿਖਾਈਏ। ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਇਦਾਂ ਦੀ ਖਬਰਾਂ ਵਾਸਤੇ। ਪੱਖੋਵਾਲ ਰੋਡ ਫਲਾਈਓਵਰ।
ਇਸ ਵੀਡੀਓ ਦੇ ਵਿੱਚ ਤੁਹਾਨੂੰ ਪੱਖੋਵਾਲ ਰੋਡ ਦਾ ਫਲਾਈਓਵਰ ਦਿਖਾਇਆ ਹੈ ਜੀ। ਬਹੁਤ ਹੀ ਵਧੀਆ ਫਲਾਈਓਵਰ ਬਣਿਆ ਹੈ। ਹੁਣ ਲੋਕਾਂ ਵਾਸਤੇ ਜੋ ਹੈ ਸੁਵਿਧਾ ਹੋ ਗਈ ਹੈਗੀ, ਉਹਨਾਂ ਨੂੰ ਜੋ ਹੈ ਰੇਲਵੇ ਲਾਈਨਾਂ ਤੇ ਖੜਾ ਨਹੀਂ ਹੋਣਾ ਪੈਂਦਾ, ਉੱਪਰੋਂ ਹੀ ਉਹ ਲੰਘ ਜਾਂਦੇ ਹੈਗੇ ਫਾਟਕ ਤੋਂ, ਟਾਈਮ ਵੇਸਟ ਨਹੀਂ ਹੁੰਦਾ। ਇਹ ਵਧੀਆ ਕੰਮ ਕੀਤਾ ਹੈ ਸਰਕਾਰ ਨੇ। ਜਿਵੇਂ ਤੁਸੀਂ ਨਹਿਰ ਤੋਂ ਨਿਕਲੋਗੇ ਜੀ ਭਾਈਵਾਲਾ ਚੌਂਕ ਵਾਸਤੇ ਤੇ ਇਹ ਫਲਾਈਓਵਰ ਹੈਗਾ, ਤੁਸੀਂ ਫਲਾਈਓਵਰ ਲੈ ਕੇ ਸਿੱਧਾ ਹੀ ਹੀਰੋ ਬੇਕਰੀ ਤੋਂ ਅੱਗੇ ਸੂਦ ਡਾਕਟਰ ਹੈਗਾ, ਉੱਥੇ ਉਤਰ ਸਕਦੇ ਹੋ ਤੇ ਆਪਣਾ ਜਿੱਥੇ ਵੀ ਜਾ ਸਕਦੇ ਹੋ, ਜਿਵੇਂ ਭਾਈਵਾਲਾ ਚੌਂਕ, ਭਾਰਤ ਨਗਰ ਚੌਂਕ। ਇਹ ਜਿਹੜੀ ਖਬਰ ਸੀਗੀ ਤੁਹਾਨੂੰ ਦਿਖਾਈ ਸੀਗੀ, ਸਮਾਰਟ ਸਿਟੀ ਲੁਧਿਆਣਾ ਦੇ ਵਿੱਚ ਪ੍ਰੋਜੈਕਟ ਆਉਂਦੇ ਆ ਤੇ ਵਧੀਆ ਚੱਲਦੇ ਹੈਗੇ ਆ ਤੇ ਸੋਚਿਆ ਤੁਹਾਨੂੰ ਜ਼ਰੂਰ ਦਿਖਾਈਏ ਸਮਾਰਟ ਸਿਟੀ ਦਾ ਪ੍ਰੋਜੈਕਟ। ਇਹ ਫਲਾਈਓਵਰ ਦਾ ਪਾਰਟ ਸੀਗਾ ਜੀ, ਕਨਵੈਂਟ ਸਕੂਲ ਕੋਲ ਖੜ ਕੇ ਵੀਡੀਓ ਬਣਾਈ ਸੀਗੀ ਤੇ ਤੁਹਾਨੂੰ ਦਿਖਾਈ ਸੀ। ਹੋਪ ਤੁਹਾਨੂੰ ਵਧੀਆ ਲੱਗੀ ਹੋਏਗੀ। ਇਦਾਂ ਹੀ ਤੁਹਾਨੂੰ ਜੋ ਹੈ ਸਮਾਰਟ ਸਿਟੀ ਦਾ ਵਿਊ ਦਿਖਾਉਂਦੇ ਰਵਾਂਗੇ ਵੱਖ-ਵੱਖ ਏਰੀਏ 'ਚ ਜਾ ਕੇ। ਬਣੇ ਰਹੋ।